ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਫੇਰ ਤੋਂ ਅੱਜ ਲੈ ਕੇ ਆਏ ਹਾਂ ਕੋਈ ਨਵੀਂ ਰਮੇਡੀ, ਤੇ ਆਜੋ ਤੁਹਾਨੂੰ ਦੱਸਦੇ ਹਾਂ ਆਪਾਂ। ਤੇ ਇਹ ਤੁਹਾਡੇ ਫੇਸ ਦੇ ਉੱਪਰ ਜਦੋਂ ਵੀ ਤੁਸੀਂ ਲਗਾਓਗੇ ਤੇ ਤੁਹਾਨੂੰ ਇੰਨਾ ਜ਼ਿਆਦਾ ਗਲੋ ਮਿਲੂਗਾ ਨਾ ਕਿ ਤੁਸੀਂ ਹੈਰਾਨ ਰਹਿ ਜਾਓਗੇ। ਤੇ ਬਿਲਕੁਲ ਸਿੰਪਲ ਜਿਹਾ ਕੰਮ ਆ, ਕੋਈ ਔਖਾ ਨਹੀਂ ਹੈ ਜ਼ਿਆਦਾ। ਭੈਣਾਂ ਨੂੰ ਪਤਾ ਹੀ ਹੈ, ਜਿਹੜੇ ਆਪਾਂ ਨੂੰ ਦੇਖਦੇ ਆ ਹਨਾ, ਉਹਨਾਂ ਨੂੰ ਪਤਾ ਹੀ ਹੈ ਕਿ ਆਪਾਂ ਬਿਲਕੁਲ ਹੀ ਸੌਖੇ ਜਿਹੇ ਤੇ ਆਸਾਨ ਜਿਹੇ ਕੰਮ ਦੱਸਦੇ ਹੁੰਨੇ ਆ, ਤੇ ਆਪਣੀ skin ਵੀ ਵਧੀਆ ਰਹੂਗੀ ਉਹਦੇ ਨਾਲ ਹੈਲਦੀ, ਤੇ ਵੈਸੇ ਵੀ ਉਹ ਆਪਣਾ ਗਲੋ ਵੀ ਬਹੁਤ ਆਊ, ਦਾਗ ਧੱਬੇ ਹਰ ਚੀਜ਼ ਵਾਸਤੇ ਬਹੁਤ ਹੀ ਵਧੀਆ ਏ, ਤੇ ਕੁਝ ਵੀ ਜ਼ਿਆਦਾ ਖਰਚਾ ਨਹੀਂ ਉਹਦੇ ਤੇ। ਤੇ ਚਲੋ ਆਜੋ ਜੀ, ਆਪਾਂ ਕਰਦੇ ਆਂ ਫਿਰ ਸ਼ੁਰੂ। ਆਹ ਆਪਾਂ ਕਾਟਨ ਰੂੰ, ਆਪਾਂ ਜਿਵੇਂ ਪਿੰਡਾਂ ਵਾਲੇ ਰੂੰ ਬੋਲਦੇ ਹਨਾ, ਆਪਾਂ ਤਾਂ ਰੂੰ ਹੀ ਬੋਲਦੇ ਆ, ਕਾਟਨ ਹੁਣ ਕਹਿਣ ਲੱਗ ਗਏ। ਤੇ ਆਹ ਗੁਲਾਬ ਜਲ, ਤੇ ਆਪਾਂ ਕੀ ਕਰਨਾ ਹੈ, ਥੋੜਾ ਜਿਹਾ ਕਾਟਨ ਦੇ ਉੱਪਰ ਗੁਲਾਬ ਜਲ ਲਾ ਲੈਣਾ। ਇੱਕ ਇਹ ਹੈ ਕਿ ਫੇਸ ਨੂੰ ਆਪਾਂ ਨਾ ਗਿੱਲਾ ਕਰ ਲੈਣਾ। ਇਹ ਆਪਾਂ ਲਾ ਲਿਆ ਗੁਲਾਬ ਜਲ, ਥੋੜਾ ਡੁੱਲ ਗਿਆ ਉੱਪਰ, ਚਲੋ ਕੋਈ ਗੱਲ ਨਹੀਂ, ਖੁਸ਼ਬੂ ਆਊਗੀ। ਤੇ ਇਹ ਆਪਾਂ ਫੇਸ ਆਪਣਾ ਇੱਕ ਗਿੱਲਾ ਹੀ ਕਰ ਲੈਣਾ ਆਪਾਂ ਗੁਲਾਬ ਜਲ ਦੇ ਨਾਲ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਣੇ ਕੋਲ ਹੈਗਾ ਵੇਸਣ, ਇਹਨੂੰ ਆਪਾਂ ਛਾਣ ਕੇ ਤੇ ਇਦਾਂ ਥੈਲੀ ਦੇ ਵਿੱਚ ਪਾ ਕੇ ਰੱਖਿਆ ਹੋਇਆ। ਇਹ ਮੈਂ ਆਪਦੇ ਫੇਸ ਵਾਸਤੇ ਯੂਜ਼ ਕਰਦੀ ਹਾਂ, ਵਧੀਆ ਵੇਸਣ ਆ ਇਹ। ਜਿੱਦਾਂ ਆਪਾਂ ਥੋੜਾ ਜਿਹਾ ਅੱਧਾ ਕੁ ਚਮਚਾ ਹੀ ਆਪਾਂ, ਆਹ ਛੋਟਾ ਵਾਲਾ ਚਮਚਾ ਹੈ, ਤੇ ਆਹ ਆਪਾਂ ਅੱਧਾ ਟਮਾਟਰ, ਆਹ ਦੇਖੋ ਜੀ, ਇਹਨੂੰ ਥੋੜਾ ਇਦਾਂ ਕਰਕੇ ਨਾ ਜੂਸੀ ਜਿਹਾ ਹੋ ਜਾਊਗਾ ਜਦੋਂ।
ਆਪਣੇ ਗੁਲਾਬ ਜਲ ਵੀ ਸੀਗਾ ਵਿੱਚ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਆਪਣੇ ਫੇਸ ਦੇ ਉੱਪਰ ਇੱਦਾਂ ਜੋ ਵੀ ਡਸਟ ਵਗੈਰਾ ਹੋਊਗੀ ਉਤਰ ਜੂਗੀ ਤੇ ਇੱਕ ਵਧੀਆ ਚਮਕਦਾਰ ਫੇਸ ਹੋ ਜੂਗਾ ਆਪਣਾ। ਤੇ ਜ਼ਰੂਰ ਟਰਾਈ ਕਰਿਓ। ਤੇ ਆਪਾਂ ਤੁਹਾਨੂੰ ਲਾਈਵ ਰਿਜ਼ਲਟ ਦਿਖਾਉਣਾ ਹੈ। ਮੈਂ ਉਸ ਤੋਂ ਪਹਿਲਾਂ ਬਿਲਕੁਲ ਕੁਝ ਨਹੀਂ ਸੀ ਲਗਾਇਆ ਫੇਸ ਦੇ ਉੱਪਰ, ਮੈਂ ਜਸਟ ਖਾਲੀ ਪਾਣੀ ਦੇ ਨਾਲ ਵਾਸ਼ ਕੀਤਾ ਸੀਗਾ। ਮੈਨੂੰ ਇਹ ਸੀ ਕਿ ਚਲੋ ਮੈਂ ਫੇਸ ਤੇ ਪਹਿਲਾਂ ਲਗਾ ਕੇ ਦਿਖਾਉਂਦੀ ਹਾਂ, ਫੇਰ ਹੀ ਬਾਅਦ 'ਚ, ਇਸ ਕਰਕੇ ਮੈਂ ਕੁਛ ਨਹੀਂ ਲਗਾਇਆ ਸੀ ਪਹਿਲਾਂ। ਇਹ ਨਾ ਇੱਕ ਤਾਂ ਆਪਣੇ ਫੇਸ ਦੀ ਮਸਾਜ ਹੋ ਜਾਂਦੀ ਆ ਇਹਦੇ ਨਾਲ। ਆ ਦੇਖੋ ਜੀ, ਆ ਟਮਾਟਰ, ਕਿਉਂਕਿ ਨਿੰਬੂ ਨੂੰ ਆਪਾਂ ਡਾਇਰੈਕਟ ਆਪਣੇ ਫੇਸ ਦੇ ਉੱਪਰ ਰਗੜ ਨਹੀਂ ਸਕਦੇ ਹਨਾ, ਤੇ ਟਮਾਟਰ ਨੂੰ ਆਪਾਂ ਜ਼ਰੂਰ ਇਦਾਂ ਕਰ ਸਕਦੇ ਹਾਂ। ਨਿੰਬੂ ਦੇ ਨਾਲ ਤਾਂ ਕਈਆਂ ਨੂੰ ਨਿੰਬੂ ਵੈਸੇ ਨਹੀਂ ਸੂਟ ਕਰਦਾ, ਫਿੰਸੀਆਂ ਹੋ ਜਾਂਦੀਆਂ ਕਈਆਂ ਦੇ ਨਿੰਬੂ ਦੇ ਨਾਲ। ਤੇ ਟਮਾਟਰ ਵੈਸੇ ਜ਼ਿਆਦਾ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਨਹੀਂ ਸੂਟ ਕਰਦਾ ਹੋਊਗਾ। ਟਮਾਟਰ ਮੋਸਟਲੀ ਸਾਰੀਆਂ skin ਵਾਸਤੇ ਵਧੀਆ ਹੀ ਹੁੰਦਾ ਏ। ਇਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਹੋਰ ਲਗਾ ਲੈਂਦੇ ਬੇਸਣ। ਤੇ ਇਹਨੂੰ ਆਪਾਂ ਚਾਰ ਪੰਜ ਮਿੰਟ ਪੂਰਾ ਆਪਣੇ ਫੇਸ ਦੀ ਮਸਾਜ ਕਰਨੀ ਹੈ ਹਲਕੇ ਹਲਕੇ ਹੱਥਾਂ ਦੇ ਨਾਲ। ਤੇ ਫਿਰ ਤੁਸੀਂ ਇਹਨੂੰ ਠੰਡੇ ਪਾਣੀ ਨਾਲ ਹੀ ਵਾਸ਼ ਕਰ ਦਿਓ। ਹੁਣ ਤਾਂ ਮੌਸਮ ਵੈਸੇ ਠੀਕ ਹੋ ਗਿਆ ਤੇ ਵਿਆਹ ਸ਼ਾਦੀਆਂ ਦੇ ਵੀ ਸੀਜ਼ਨ ਸ਼ੁਰੂ ਹੋ ਗਏ ਆ, ਤੇ ਕਰਕੇ ਭੈਣੋ ਜਾਇਓ ਤੇ ਇਹ ਕਹਿਣਗੇ ਲੋਕ ਕਿ ਕੀ ਕਰਵਾਉਂਦੇ ਤੁਸੀਂ ਫੇਸ ਦੇ ਉੱਪਰ, ਕਿ ਤੁਹਾਡਾ ਫੇਸ ਦਿਨੋਂ ਦਿਨ ਵਧੀਆ ਹੁੰਦਾ ਜਾ ਰਿਹਾ। ਤੇ ਜ਼ਰੂਰ ਤੁਸੀਂ ਕਰਕੇ, ਸੌਖਾ ਜਿਹਾ ਕੰਮ ਆ, ਕੋਈ ਔਖਾ ਨਹੀਂ, ਔਖੇ ਕੰਮ ਆਪਾਂ ਦੱਸਦੇ ਨਹੀਂਗੇ, ਕਿਉਂਕਿ ਇੱਕ ਤਾਂ ਦਿਨ ਛੋਟੇ ਹੈਗੇ ਆ, ਭੈਣਾਂ ਕੋਲੇ ਕੰਮਕਾਰ ਬਾਹਲੇ ਹੁੰਦੇ ਆ, ਟਾਈਮ ਨਹੀਂ ਮਿਲਦਾ ਜ਼ਿਆਦਾ। ਸਰਦੀਆਂ ਦੇ ਵਿੱਚ ਪਤਾ ਹੀ ਹੈ ਆਪਾਂ ਨੂੰ ਕਿ ਕੰਮ ਸਾਰਾ ਦਿਨ ਨਹੀਂ ਮੁੱਕਦੇ ਨਾ, ਕੁਛ ਨਾ ਕੁਛ ਚੱਲੀ ਜਾਂਦਾ ਰਹਿੰਦਾ ਹੈ। ਤੇ ਇਸ ਕਰਕੇ ਆਪਾਂ ਛੋਟੇ ਛੋਟੇ ਕੰਮ ਹੀ ਦੱਸਦੇ ਹੁੰਦੇ ਆ ਇਹ ਨੁਸਖੇ, ਕਿ ਭੈਣਾਂ ਨੂੰ ਔਖਾ ਵੀ ਨਾ ਲੱਗੇ ਤੇ ਫੇਸ ਵੀ ਵਧੀਆ ਹੋ ਜਾਵੇ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਮੈਂ ਵਾਸ਼ ਕਰਕੇ ਤੇ ਫਿਰ ਤੁਹਾਨੂੰ ਮਿਲਦੀ ਹਾਂ। ਤੇ ਹਾਂਜੀ, ਆਪਾਂ ਕਰਿਆ ਹੈ ਫੇਸ ਨੂੰ ਵਾਸ਼ ਤੇ ਆਹ ਦੇਖੋ ਜੀ, ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਹੀ ਜ਼ਿਆਦਾ, ਇੱਕਦਮ ਫੇਸ ਨਾ ਚਮਕ ਗਿਆ ਤੇ ਬਹੁਤ ਵਧੀਆ ਰਿਜ਼ਲਟ ਆਇਆ। ਤੇ ਜ਼ਰੂਰ ਕਰਿਓ ਭੈਣੋ ਤੁਸੀਂ, ਤੇ ਫੇਰ ਕਿਸੇ ਵਿਆਹ ਦੇ ਵਿੱਚ ਜਾਇਓ।
ਛੋਟਾ ਜਿਹਾ ਕੰਮ ਆ, ਕੋਈ ਪੈਸੇ ਨਹੀਂ ਜ਼ਿਆਦਾ ਲੱਗਣੇ ਆਪਣੇ। ਟਮਾਟਰ ਵੀ ਹੁਣ ਆਪਾਂ ਨੂੰ ਘਰੇ ਹੀ ਹੁੰਦੇ ਆ, ਬੇਸਣ ਵੀ ਘਰੇ ਹੀ ਹੁੰਦਾ, ਗੁਲਾਬ ਜਲ ਆਪਾਂ ਇੱਕ ਵਾਰੀ ਲਿਆ ਕੇ ਰੱਖ ਲਈਏ ਤੇ ਆਪਾਂ ਨੂੰ ਮੁੱਕਦਾ ਨਹੀਂਗਾ, ਦੋ ਤਿੰਨ ਮਹੀਨੇ ਨਹੀਂ ਮੁੱਕਦਾ, ਭਲਾ ਆਪਾਂ ਡੇਲੀ ਯੂਜ਼ ਕਰੀ ਜਾਈਏ, ਕਿਉਂਕਿ ਥੋੜਾ ਜਿਹਾ ਯੂਜ਼ ਕਰਨਾ ਹੁੰਦਾ, ਜ਼ਿਆਦਾ ਤਾਂ ਆਪਾਂ ਪਾਉਣਾ ਹੀ ਨਹੀਂ ਹੁੰਦਾ। ਤੇ ਤੁਸੀਂ ਜ਼ਰੂਰ ਕਰਿਓ। ਤੇ ਇੱਕ ਵੈਸੇ ਤਾਂ ਚਲੋ ਸਾਰੇ ਭੈਣ ਭਰਾ ਜਿਹੜੇ ਵੀ ਮੈਸੇਜ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੂਸਰੇ ਮਨਦੀਪ ਕੌਰ ਭੈਣ ਜੀ, ਤੁਹਾਡਾ ਤਾਂ ਬਹੁਤ ਹੀ ਬਹੁਤ ਧੰਨਵਾਦ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਸਾਡੀਆਂ ਵੀਡੀਓ ਇਦਾਂ ਹੀ ਦੇਖਦੇ ਰਹੋ ਤੇ ਤੁਹਾਨੂੰ ਹਮੇਸ਼ਾ ਹੀ ਰੱਬ ਖੁਸ਼ ਰੱਖੇ। ਤੁਸੀਂ ਮੈਨੂੰ ਇਹ ਮੈਸੇਜ ਕਰਦੇ ਹੋ ਕਿ ਤੁਸੀਂ ਸਦਾ ਹੱਸਦੇ ਵਸਦੇ ਰਹੋ ਤੇ ਪ੍ਰਮਾਤਮਾ ਅੱਗੇ ਮੈਂ ਵੀ ਇਹੀ ਅਰਦਾਸ ਕਰਦੀ ਹਾਂ ਕਿ ਤੁਸੀਂ ਵੀ ਭੈਣ ਜੀ ਹਮੇਸ਼ਾ ਖੁਸ਼ ਰਹੋ, ਹੱਸਦੇ ਵਸਦੇ ਰਹੋ ਤੇ ਸਾਰੇ ਪਰਿਵਾਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਆਪਣਾ ਭੈਣਾਂ ਜਿਹੜੀਆਂ ਜਿਹੜੀਆਂ ਆਪਾਂ ਨੂੰ ਕਮੈਂਟ ਕਰਨੀਆਂ, ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਆਪਾਂ ਸਾਰੀਆਂ ਭੈਣਾਂ ਦਾ ਨਾਮ ਬੋਲਿਆ ਕਰਾਂਗੇ। ਇੱਕ ਪਹਿਲਾਂ ਹਰਪ੍ਰੀਤ ਭੈਣ ਜੀ ਨਵਾਂ ਸ਼ਹਿਰ ਤੋਂ, ਉਹ ਆਪਣੀ ਵੀਡੀਓ ਤੇ ਪਹਿਲਾਂ ਕਮੈਂਟ ਕਰਦੇ ਸੀਗੇ, ਹੁਣ ਭੈਣ ਜੀ ਪਤਾ ਨਹੀਂ ਦੇਖਦੇ ਆ ਵੀਡੀਓ ਕਿ ਨਹੀਂ ਦੇਖਦੇ, ਕਾਫੀ ਦੇਰ ਹੋ ਗਈ ਉਹਨਾਂ ਦਾ ਕਮੈਂਟ ਨਹੀਂ ਆਇਆ। ਤੇ ਭੈਣ ਜੀ ਤੁਸੀਂ ਦੱਸਿਓ ਆਪਣਾ ਹਾਲ ਚਾਲ ਕਿ ਤੁਸੀਂ ਠੀਕ ਠਾਕ ਹੋ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।